ਸਾਰੀ YouTube family ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੇ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਦਿਨ ਹੋ ਗਿਆ ਸ਼ੁੱਕਰਵਾਰ ਦਾ, ਸਵੇਰ ਦਾ ਟਾਈਮ ਹੈ ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਾਬਾ ਰਾਮਦੇਵ ਜੀ ਜਯੰਤੀ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਬਾਬਾ ਜੀ ਸਭ ਦੇ ਦੁੱਖ ਦਰਦ ਦੂਰ ਕਰੇ, ਸਭ ਦੀ ਜ਼ਿੰਦਗੀ ਵਧੀਆ ਖੁਸ਼ੀਆਂ ਭਰੀ ਹੋਵੇ ਜੀ, ਇਹ ਰੱਬ ਅੱਗੇ ਅਰਦਾਸ ਕਰਦੇ ਹਾਂ ਜੀ। ਲਓ ਜੀ, ਸਵੇਰੇ ਸਵੇਰੇ ਅੱਜ ਲੰਚ ਦੀ ਤਿਆਰੀ ਹੋ ਰਹੀ ਹੈ। ਸਵੇਰ ਦਾ ਜ਼ਿਆਦਾ ਟਾਈਮ ਤਾਂ ਨਹੀਂ ਗਾ, ਟਾਈਮ ਤਾਂ ਹੋ ਗਿਆ ਸਾਢੇ ਕੁ ਅੱਠ ਵਜੇ ਦਾ। ਤੇ ਤੁਸੀਂ ਪੂਰਾ ਵਲੌਗ ਜ਼ਰੂਰ ਦੇਖਿਓ, ਦੇਖਣ ਤੋਂ ਬਾਅਦ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਲਓ ਜੀ, ਖੱਖੜੀ ਦੀ ਸਬਜ਼ੀ ਬਣ ਰਹੀ ਆ। ਅਸੀਂ ਘਿਓ ਦੇ ਵਿੱਚ ਜੀਰਾ ਭੁੰਨ ਕੇ, ਲੂਣ ਮਿਰਚ ਮਸਾਲਾ ਹਲਦੀ ਸਭ ਕੁਝ ਭੁੰਨ ਕੇ ਉਸ ਤੋਂ ਬਾਅਦ ਪਾ ਦੇਈਦੀ ਆ ਖੱਖੜੀ ਤੇ ਥੋੜ੍ਹਾ ਜਿਹਾ ਪਾਣੀ ਐਡ ਕਰ ਦਈਦਾ, ਪਿਆਜ਼ ਵਗੈਰਾ ਨਹੀਂ ਪਾਈ ਦੇਗੇ। ਖੱਟੀ ਮਿੱਠੀ ਜੀ ਸਬਜ਼ੀ ਬਹੁਤ ਵਧੀਆ ਬਣਦੀ। ਥੋੜ੍ਹੀ ਜਿਹੜੀ ਕੱਚੀ ਖੱਖੜੀ ਹੁੰਦੀ ਹੈ ਉਹਦੀ ਜ਼ਿਆਦਾ ਟੇਸਟੀ ਬਣਦੀ ਹੈ, ਕਿਉਂਕਿ ਥੋੜ੍ਹੀ ਖਟਾਸ ਹੁੰਦੀ ਹੈ ਤੇ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਬਸ ਆ ਗਿਆ ਇੰਨਾ ਕੁ ਪਾਣੀ। ਮੇਥੇ ਨੂੰ ਪੈ ਗਿਆ ਕਿ ਨਹੀਂ?
ਮੇਥਿਆਂ ਨੂੰ ਵੀ ਪਾਲਕ ਨੂੰ ਛੱਡਿਆ ਸੀ।
ਚਲੋ ਕੁਛ ਉੱਥੋਂ ਪਾ ਦਾਂਗੇ ਮੋਟਰ ਨਾਲ। ਭਿੰਡੀਆਂ ਵਿਰਲੀਆਂ ਹੋ ਗਈਆਂ ਨਾ, ਹੁਣ ਸੁੱਕਣ ਲੱਗ ਗਈਆਂ।
ਬਸ ਹੁਣ ਖਤਮ ਹੀ ਹੈ ਕੰਮ।
ਚਲੋ ਜਿੰਨੇ ਦਿਨ ਹੋਰ ਮਿਲਦੀਆਂ ਵਧੀਆ ਹੀ ਆ, ਜਦ ਤੱਕ ਪਾਲਕ ਪੂਲਕ ਮੇਥੇ ਹੋ ਜਾਣਗੇ।
ਇੱਕ ਪਾਣੀ ਲਾਉਣਾ ਪੈਣਾ। ਹੂੰ।
ਹੋਰ ਦੇਖ ਲਈਏ ਹੈਗੀ ਕਿ ਹੈ ਨਹੀਂ।
ਬਸ ਇਹ ਤਾਂ ਉਹਦੇ ਤਾਂ ਭਾਅ ਕਿਤੇ ਰਹਿ ਗਏ ਆ।
ਉਹ ਪਾਣੀ ਇੱਧਰ ਕਰ ਦਿੰਦੇ ਨੇ ਤਾਂ ਰਾਤ ਜਿਹੜੇ ਬੈੜ ਖੁੱਲ ਕੇ ਵਾਵਾ ਇੱਧਰ ਨਹੀਂ ਆਈ ਤੇ ਸਾਰੇ ਆ ਖਾ ਜਾਣੇ ਸੀਗੇ। ਅੰਗੂਰਾਂ ਦੀਆਂ ਵੇਲਾਂ ਬੁੱਲਾਂ ਸਭ ਚੜ ਜਾਣੀਆਂ ਸੀ। ਹਾਂ, ਹੁਣ ਤਾਂ ਹੈ ਨਹੀਂ। ਆ ਛੋਟੀ ਆ ਬਿਲਕੁਲ ਹਨਾ, ਇਹ ਤਾਂ ਨਾ ਤੋੜੀਏ,
ਬਾਹਲੀ ਛੋਟੀ ਨੂੰ ਕੀ ਜਾਣਾ।
ਇਹ ਕੱਲ ਤਾਂ ਹੀ ਵੱਡੀਆਂ ਹੋ ਜਾਣਗੀਆਂ। ਕੁਛ ਪਈਆਂ ਐ, ਬਣਾ ਲਾਂਗੇ ਉਹ। ਪਾਣੀ ਪਾ ਦਿਓ ਇਹਨਾਂ ਨੂੰ, ਸੁੱਕੀ ਜਾਂਦੇ।
ਮੇਥੇ ਤਾਂ ਦੁਬਾਰਾ ਬੀਜਣੇ ਪੈਣਗੇ, ਪਾਲਕ ਹੋ ਗਈ ਹੈ।
ਸੁੱਕ ਗਏ ਨਾ ਥੋੜੇ ਜਿਹੇ।
ਇਹ ਅਜੇ ਟਾਈਮ ਹੈ ਨਹੀਂ ਨਾ ਇਹਨਾਂ ਦਾ, ਗਰਮੀ ਵਧੀ ਪਈ ਹੈ।
ਗਰਮੀ ਸਹੀ ਹੈ, ਦੋ ਦਿਨ ਧੁੱਪ ਵੀ ਬਹੁਤ ਪਈ। ਆਹ ਕਾਹਦਾ ਹੋ ਗਿਆ ਬੂਟਾ? ਆ ਫੁੱਲਾਂ ਵਾਲਾ ਹੈ ਨਾ, ਆਹ ਘਾਹ ਹੈ।
ਐਵੇਂ ਹੀ ਹੈ, ਘਾਹ ਹੀ ਹੁੰਦਾ।
ਆਹ ਆ ਵੀ ਘਾਹ ਹੈ,
ਇਹ ਵੀ ਮੇਥੀ ਘਾਹ ਹੀ ਹੈ।
ਘਾਹ ਵਾਲਾ ਹੋ ਜਾਂਦਾ ਵਿੱਚ, ਭਾਵੇਂ ਪਾਣੀ ਨਾ ਪਵੇ। ਮੈਂ ਸੋਚਿਆ ਟਾਹਣੀ ਇਹਦੀ ਤੋੜੀ ਹੋਈ ਹੈ, ਪੱਤੇ ਹੀ ਇਹਦੇ ਵਾਂਗੂ ਹੀ ਲੱਗਦੇ ਆ। ਹੁਣ ਕਿਸੇ ਦਿਨ ਪਾਲਕ ਬਣਾਵਾਂਗੇ, ਪਾਲਕ ਪਨੀਰ। ਪਨੀਰ ਤਾਂ ਬਣਨਾ ਨਹੀਂ, ਚਲੋ ਕੱਲੀ ਪਾਲਕ ਭੁਰਜੀ ਬਣਾ ਲਾਂਗੇ।
ਗਮਲੇ ਚ ਪਾਲ ਕੇ ਵਧੀਆ ਹੋ ਗਏ। ਉਧਰ ਹੋਇਆ ਨਹੀਂ।
ਹੋਰ ਗਮਲੇ ਜਗ੍ਹਾ ਵਾਹਵਾ ਮਿਲ ਜਾਂਦੀ। ਇਹ ਇੱਥੇ ਚੱਲ ਥੋੜਾ ਪਾਣੀ ਦੀ ਜ਼ਰੂਰਤ ਹੁੰਦੀ ਹੈ ਨਾ। ਲੱਦੋ ਫੋਨ 'ਚ ਕੀ ਗੋਲੀਆਂ ਵੱਜੀ ਜਾਂਦੀਆਂ।
ਇਹ
ਅੱਜ ਮੇਲੇ ਤੇ ਨਹੀਂ ਗਏ? ਹਨਿਆ ਅੱਜ ਸਕੂਲ ਕੇ ਬਾਬਾ ਰਾਮਦੇਵ ਜੀ ਦਾ ਮੇਲਾ। ਕੀ ਅੱਜ ਕੰਮ ਕਰ ਲਾ ਰੱਖਿਆ?
ਇਹਨੇ ਉਹ ਟਰੈਕਟਰ ਤੇ ਉਹ ਰੂੜੀ ਦਾ ਭਰਾਉਣਾ, ਉਹ ਭਰਾ ਲਾ ਕੇ ਤੇਰੇ ਨਾਲ ਟਰੈਕਟਰ ਤੇ ਟਰਾਲੀ ਪਾ ਕੇ।
ਸਹੀ ਹੈ, ਸੱਟ ਕੇ ਆ ਖੇਤ।
ਇੱਕ ਜਿਹੜਾ ਤੂੰ ਲਾਇਆ, ਇੱਕ ਜਿਹੜਾ ਤੂੰ ਲਾਇਆ, ਇੱਕ ਜਿਹੜਾ ਤੂੰ ਲਾਇਆ ਜਾ ਕੇ।
ਕੰਮ ਲੱਗ ਨਾ, ਅੱਜ ਛੁੱਟੀ ਆ। ਛੁੱਟੀ ਅੱਜ, ਕੰਮ ਲੱਗ ਕਰਿਆ ਕਰ, ਰੇਹ ਪਾ ਕੇ ਆ।
ਉਹ ਲੈ ਆਇਆ।
ਉਹ ਲੈ ਬਾਰੇ ਆਈ ਜਾਂਦੇ ਆ।
ਹੈਂ?
ਮੇਲੇ ਤੇ ਨਹੀਂ ਗਏ ਅੱਜ?
ਵੱਡੇ ਚਾਵਾਂ ਵਾਲਾ, ਤੁਹਾਡੇ ਚਾਵਾਂ ਲੈ ਜਿਉ ਨਾ ਤਾਂ ਡੀ ਜਾਊਂਗਾ।
ਡੀਜ਼ਲ।
ਮੇਲੇ ਤੇ ਨਹੀਂ ਗਏ?
ਅੱਛਾ, ਅੱਜ ਕੁਰਸੀਆਂ ਬਾਹਰ ਆ ਗਈਆਂ ਫਿਰ ਹੈ।
ਹਾਂ ਹੈ ਓਏ।
ਨਿਗਾਹ ਰੱਖਦਾ ਵੀ ਕੰਮ ਵਾਲੇ ਸਹੀ ਕੰਮ ਕਰੀ ਜਾਂਦੇ।
ਖੜਕਾ ਇਹਨੂੰ ਖੜਕਾਇਆ ਉੱਥੇ ਸਕੂਲੇ ਪਰਸੋਂ।
ਮੈਡਮ ਨੇ ਸ਼ਰਾਰਤਾਂ ਕਰਦਾ ਹੋਣਾ ਆ।
ਇਹ ਆਂਦਾ ਕਿ ਉਹ ਕਹਿੰਦੇ ਕਾਪੀ ਮਾਰੀ ਸੀ, ਇਹਦਾ ਕਾਪੀ ਮਾਰੀ ਸੀ।
ਕਿੱਥੇ ਵੱਜੀ ਸੀ? ਹਾਂ, ਸ਼ਰਾਰਤਾਂ ਬਹੁਤ ਕਰਦਾ ਨਾ ਇਹ, ਫਿਰ ਟਿਕਦਾ ਨਹੀਂ ਹੋਣਾ, ਹਨਾ? ਸਹੀ ਹੈ ਨਾ?
ਇਹਦਾ।
ਅੱਜ ਕੱਪੜੇ ਵੀ ਕਾਫੀ ਧੋਤੇ, ਕਿਉਂਕਿ ਨਵੇਂ ਜਿਹੜੇ ਸੂਟ ਹੋ ਗਏ ਸੀ ਸਾਰੇ ਧੋਤੇ ਤੇ ਹੁਣ ਸੁੱਕ ਗਏ ਸੀਗੇ। ਪੁਦੀਨਾ ਸਾਰੇ ਸੁੱਕ ਗਿਆ, ਇਸ ਨੂੰ ਪੱਟ ਦਿੰਨੇ ਆ ਹੁਣ, ਗਮਲੇ ਦੀ ਥੋੜੀ ਸਫਾਈ ਹੋ ਜੂਗੀ। ਹੁਣ ਮੌਸਮ ਜਿਹਾ ਬਦਲ ਰਿਹਾ ਕੁਛ ਤਾਂ, ਸਾਰੇ ਜਿੰਨੇ ਪੇੜ ਪੌਦੇ ਹੁਣ ਪਤਝੜ ਦਾ ਮੌਸਮ ਆ ਗਿਆ, ਸੁੱਕਣੇ ਸ਼ੁਰੂ ਹੋ ਗਏ। ਬੜੀਆਂ ਜੜ੍ਹਾਂ ਇਹਦੀਆਂ ਫੈਲੀਆਂ ਹੋਈਆਂ। ਹਰੇਕ ਚੀਜ਼ ਦਾ ਟਾਈਮ ਹੁੰਦਾ, ਯਾਨੀ ਕਿ ਜਿਵੇਂ ਕਿ ਬੰਦਾ ਹੁੰਦਾ, ਇਨਸਾਨ ਹੁੰਦਾ ਨਾ, ਤੇ ਇਨਸਾਨ ਦਾ ਵੀ ਟਾਈਮ ਹੁੰਦਾ ਹੈ ਨਾ ਜ਼ਿੰਦਗੀ ਦਾ। ਇੱਕ ਦਿਨ ਉਹਨੇ ਵੀ ਰੱਬ ਦੇ ਘਰੇ ਜਾਣਾ ਹੁੰਦਾ। ਇਸੇ ਤਰੀਕੇ ਨਾਲ ਕੋਈ ਵੀ ਚੀਜ਼ ਹੈ ਜਿਹੜੀ ਇਸ ਸੰਸਾਰ 'ਤੇ ਆਈ ਹੋਈ ਆ, ਹਰੇਕ ਚੀਜ਼ ਦਾ ਆਪਣਾ ਟਾਈਮ ਹੁੰਦਾ, ਚਾਹੇ ਉਹ ਪੇੜ ਪੌਦੇ ਆ, ਚਾਹੇ ਜਾਨਵਰ ਆ, ਚਾਹੇ ਇਨਸਾਨ ਹੈ, ਸਭ ਨੇ ਇੱਕ ਦਿਨ ਮੁਰਝਾ ਜਾਣਾ। ਇਹ ਕੌੜੀ ਸੱਚਾਈ ਆ ਜ਼ਿੰਦਗੀ ਦੀ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦੇ ਢਾਈ ਕੁ ਵਜੇ ਦਾ। ਚਾਹ ਪਾਣੀ ਆਪਾਂ ਪੀ ਲਿਆ ਹੈ ਤੇ ਹੁਣ ਮੈਂ ਲੱਗੀ ਸੀਗੀ ਬੱਚਿਆਂ ਦੇ ਟੈਸਟ ਤਿਆਰ ਕਰਨ ਵਾਸਤੇ, ਯਾਨੀ ਕਿ ਉਹਨਾਂ ਦੇ ਐਗਜ਼ਾਮ ਸ਼ੁਰੂ ਹੋਣ ਵਾਲੇ ਆ ਤੇ ਇਸ ਕਰਕੇ ਬੁੱਕਸ ਦੇ ਗਏ ਸੀ, ਕਿਉਂਕਿ ਅੱਜ ਬਾਬਾ ਰਾਮਦੇਵ ਜਯੰਤੀ ਦੀ ਛੁੱਟੀ ਆ, ਇਸ ਕਰਕੇ ਮੈਂ ਉਹਨਾਂ ਦੀਆਂ ਬੁੱਕਸ ਰੱਖ ਲਈਆਂ ਸੀਗੀਆਂ ਟੈਸਟ ਤਿਆਰ ਕਰਨ ਵਾਸਤੇ। ਤੇ ਹੁਣ ਮੈਂ ਲੱਗੀ ਸੀਗੀ ਇਹ ਟੈਸਟ ਬਣਾਉਣ ਵਾਸਤੇ। ਤੇ ਆਪਾਂ ਨੂੰ ਇੱਕ ਭੈਣ ਨੇ ਕਮੈਂਟ ਕਰਕੇ ਪੁੱਛਿਆ ਸੀਗਾ ਵੀ ਮੇਰੀ ਹੈਲਪ ਕਰੋ, ਵੀ ਤੁਸੀਂ ਪੇਂਟ ਕਰਦੇ ਹੋ, ਜਦੋਂ ਮੈਂ ਪੇਂਟ ਕਰਦੀ ਹਾਂ ਤਾਂ ਮੇਰਾ ਮਤਲਬ ਕਿ ਇੱਕ ਡਿਜ਼ਾਈਨ ਜਿਹੜਾ ਦੂਸਰੇ ਡਿਜ਼ਾਈਨ ਨਾਲੋਂ ਅੱਡ ਹੋ ਜਾਂਦਾ, ਵੀ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਕਮੈਂਟ ਸੀਗਾ ਉਹਨਾਂ ਦਾ।
ਮੈਂ ਉਹਨਾਂ ਨੂੰ ਇਹੀ ਕਿਹਾ ਸੀਗਾ, ਮੈਂ ਕਿਹਾ ਵੀ ਤੁਸੀਂ ਫਰੇਮ ਜਿਹੜਾ ਆ ਉਹ ਕੱਸ ਲਓ, ਹੋ ਸਕਦਾ ਢਿੱਲਾ ਹੋਵੇ। ਤਾਂ ਫਿਰ ਉਹਨਾਂ ਨੇ ਪੁੱਛਿਆ ਸੀ ਵੀ ਉਹ ਪ੍ਰੋਬਲਮ ਨਹੀਂ ਗੀ, ਮਤਲਬ ਕਿ ਮੈਂ ਇੱਕ ਜਗ੍ਹਾ ਜਦੋਂ ਛਾਪਦੀ ਹਾਂ ਡਿਜ਼ਾਈਨ ਤੇ ਦੂਸਰੀ ਜਗ੍ਹਾ ਛਾਪਦੀ ਹਾਂ ਤਾਂ ਉਹ ਚੇਂਜ ਹੋ ਜਾਂਦਾ ਮਤਲਬ ਥੋੜ੍ਹਾ ਬਹੁਤਾ। ਤੇ ਉਸ ਪ੍ਰੋਬਲਮ ਦਾ ਸੋਲੂਸ਼ਨ ਇਹੀ ਹੈ ਵੀ ਤੁਸੀਂ ਚੰਗੀ ਤਰ੍ਹਾਂ ਪਹਿਲਾਂ ਇੰਚ ਟੇਪ ਨਾਲ ਨਾਪ ਕੇ, ਨਿਸ਼ਾਨ ਲਾ ਕੇ ਫਿਰ ਡਿਜ਼ਾਈਨ ਛਾਪਿਆ ਕਰੋ, ਨਹੀਂ ਤਾਂ ਫਿਰ ਪ੍ਰੋਬਲਮ ਆਉਂਦੀ ਆ। ਕਿਉਂਕਿ ਆਪਾਂ ਨੂੰ ਅਗਰ ਪੱਲੇ ਤੇ ਘੇਰੇ ਤੇ ਛਾਪਣਾ ਹੈ ਤੇ ਆਪਾਂ ਨੂੰ ਚਾਕਾਂ ਦਾ ਤੇ ਪੱਲੇ ਦਾ ਹੈ ਨਾ ਸਾਰਾ ਨਿਸ਼ਾਨ ਲਾਉਣਾ ਪੈਂਦਾ ਆ। ਤੇ ਜਿੱਦਾਂ ਦੋ ਫੁੱਲ ਛਾਪਣੇ ਤਾਂ ਫੁੱਲਾਂ ਦੇ ਵਿੱਚ ਕਿੰਨਾ ਗੈਪ ਹੋਣਾ ਚਾਹੀਦਾ, ਸਾਈਡਾਂ ਤੋਂ ਕਿੰਨੀ ਜਗ੍ਹਾ ਛੱਡਣੀ ਹੈ, ਇਸ ਚੀਜ਼ ਦਾ ਧਿਆਨ ਰੱਖਣਾ ਪੈਂਦਾ ਆ। ਪੂਰਾ ਨਾਪ ਕੇ ਜੇ ਆਪਾਂ ਕਿਸੇ ਤੋਂ ਵੀ ਪ੍ਰਿੰਟ ਵੀ ਕਰਵਾਉਂਦੇ ਆ ਹੈ ਨਾ, ਤੇ ਉਹ ਵੀ ਇਸ ਤਰ੍ਹਾਂ ਪੂਰਾ ਨਿਸ਼ਾਨ ਲਾ ਕੇ ਫਿਰ ਛਾਪਦੇ ਆ। ਤੇ ਹੋ ਸਕਦਾ ਵੀ ਤੁਹਾਡੀ ਪ੍ਰੋਬਲਮ ਹੁਣ ਸੋਲਵ ਹੋ ਜਾਏ ਤੁਸੀਂ ਜੇ ਤੁਸੀਂ ਮੇਰਾ ਵਲੌਗ ਦੇਖ ਰਹੇ ਹੋ। ਤੇ ਬਾਕੀ ਵੀ ਸਾਰੇ ਆਪਣਾ ਵਲੌਗ ਜ਼ਰੂਰ ਦੇਖਣਾ ਜੀ, ਬਣੇ ਰਹਿਣਾ ਵਲੌਗ ਦੇ ਵਿੱਚ। ਹੁਣ ਮੈਂ ਕਰਦੀ ਹਾਂ ਬੱਚਿਆਂ ਦੇ ਟੈਸਟ ਤਿਆਰ, ਮਿਲਾਂਗੇ ਥੋੜੇ ਟਾਈਮ ਬਾਅਦ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਆ, ਬਾਕੀ ਕੰਮਕਾਜ ਸਾਰੇ ਕਰ ਲਏ, ਰਹਿ ਗਏ ਫੁਲਕੇ ਬਣਾਉਣ ਵਾਲੇ। ਤੇ ਅੱਜ ਅਸੀਂ ਪਸ਼ੂਆਂ ਦੇ ਟੀਕੇ ਲਵਾਏ ਆ, ਕਿਉਂਕਿ ਸਰਕਾਰ ਵੱਲੋਂ ਸਰਕਾਰੀ ਡਾਕਟਰ ਭੇਜੇ ਗਏ ਆ, ਫ੍ਰੀ ਦੇ ਵਿੱਚ ਮੂੰਹ ਖੋਰ ਦੇ ਟੀਕੇ ਲਵਾਏ ਆ। ਤੇ ਇਹ ਆਪਾਂ ਨੂੰ ਵਧੀਆ ਹੈਗਾ ਵੀ ਆਪਣੇ ਪਸ਼ੂਆਂ ਨੂੰ ਮੂੰਹ ਖੋਰ ਤੋਂ, ਜਿਹੜੀ ਮੂੰਹ ਖੋਰ ਦੀ ਬਿਮਾਰੀ ਆ ਬਹੁਤ ਹੀ ਗੰਦੀ ਬਿਮਾਰੀ ਹੈ ਨਾ। ਜੇ ਇੱਕ ਵਾਰੀ ਹੋ ਜਾਏ ਤੇ ਪਸ਼ੂ ਜਿਹੜੇ ਆ ਖਾਣਾ ਖਾਣਾ ਛੱਡ ਦਿੰਦੇ ਆ, ਪੱਠੇ ਵਗੈਰਾ ਨਹੀਂ ਖਾਂਦੇਗੇ, ਬੜੀ ਮੁਸ਼ਕਿਲ ਆਉਂਦੀ ਆ ਹੈ ਨਾ। ਤੇ ਉਸ ਨਾਲੋਂ ਚੰਗਾ ਕਿ ਪਹਿਲਾਂ ਹੀ ਟੀਕੇ ਲਵਾ ਲਏ। ਅਸੀਂ ਗਾਈਆਂ ਦੇ ਸਾਰਿਆਂ ਦੇ ਲਵਾ ਲਏ ਆ ਜੀ, ਤੇ ਬਹੁਤ ਵਧੀਆ ਸਰਕਾਰ ਨੇ ਜਿਹੜਾ ਇਹ ਕੰਮ ਕੀਤਾ ਆ। ਤੇ ਚਲੋ ਜੀ, ਅੱਜ ਵਾਲੇ ਵਲੌਗ ਦਾ ਵੀ ਆਪਾਂ ਐਂਡ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।